ਬੀਤੇ ਦਿਨੀ ਨਕਲੀ ਪੁਲਿਸ ਨੂੰ ਅਸਲੀ ਪੁਲਿਸ ਨੇ ਫੜਿਆ ਸੀ। ਇਹ ਮਾਮਲਾ ਬੜਾ ਸਰਗਰਮ ਹੋਇਆ। ਪੁਲਿਸ ਨੇ ਬੰਦੇ ਫੜ ਲਏ ਜਿਹੜੇ ਨਕਲੀ ਪੁਲਿਸ ਮੁਲਾਜ਼ਮ ਬਣ ਕੇ ਲੋਕਾਂ ਤੋਂ ਪੈਸੇ ਠੱਗ ਰਹੇ ਸੀ, ਪਰ ਉਹਦੇ 'ਚ ਇੱਕ ਲੇਡੀ ਦਾ ਨਾਮ ਵੀ ਸਾਹਮਣੇ ਆ ਰਿਹਾ ਸੀ। ਤੁਹਾਨੂੰ ਦੱਸ ਦਈਏ ਕਿ ਉਹ ਲੇਡੀ ਵੀ ਹੁਣ ਫੜੀ ਜਾ ਚੁੱਕੀ ਆ। ਪੁਲਿਸ ਨੇ ਉਦੋਂ ਸਸਪੈਂਸ ਰੱਖਿਆ ਸੀ ਕਿ ਉਸ ਲੇਡੀ ਬਾਰੇ ਨਹੀਂ ਦੱਸਣਾ, ਪਰ ਉਹ ਲੇਡੀ ਵੀ ਹੁਣ ਫੜੀ ਜਾ ਚੁੱਕੀ ਆ। ਕਿਵੇਂ ਕਹਾਣੀ ਬਣੀ, ਕਿਵੇਂ ਲੁੱਟਿਆ, ਪੂਰੀ ਕਹਾਣੀ ਦਾ ਡਿਸਕਸ ਕਰਦੇ ਹਾਂ, ਕਹਾਣੀ ਜਾਣਦੇ ਹਾਂ। ਸਾਡੇ ਨਾਲ ਉਸੇ ਕੇਸ ਦੇ ਆਈਓ ਗੁਰਦੀਪ ਸਿੰਘ ਮੌਜੂਦ ਨੇ। ਗੁਰਦੀਪ ਜੀ, ਕੀ ਕਹਾਣੀ ਬਣੀ ਸੀ? ਕਹਿੰਦੇ ਵੀ ਨਕਲੀ ਹੀ ਪੁਲਿਸ ਮੁਲਾਜ਼ਮ ਬਣ ਕੇ ਅ, ਲੋਕਾਂ ਨੂੰ ਠੱਗਦੇ ਫਿਰਦੇ ਸੀ।
ਇਹ ਅਸਾਂ ਨੇ ਇੱਕ ਗਰੋਹ ਫੜਿਆ ਜੀ ਮਿਤੀ ਅੱਠ ਗਿਆਰਾਂ ਦੋ ਹਜ਼ਾਰ ਪੱਚੀ ਨੂੰ।
ਜੀ ਜੀ
ਵਿਕਰਮ ਸੋਢੀ ਨਾਮ ਦਾ ਬੰਦਾ ਜੀ, ਨਾਲ ਉਹਦੇ ਸੂਬਾ ਸਿੰਘ ਗੁਰੂ ਰਸਾਇ ਤੋਂ, ਇੱਕ ਸਰਜੀਤ ਸਿੰਘ ਡਰਾਈਵਰ ਜੋ ਉਹ ਜਲਾਲਾਬਾਦ ਤੋਂ ਨੇ।
ਹੂੰ ਜੀ
ਇਹਨਾਂ ਨੂੰ ਅਸੀਂ ਅਰੈਸਟ ਕੀਤਾ। ਇਹ ਆਪਣੇ ਆਪ ਨੂੰ ਕੋਈ ਲੁਧਿਆਣਾ ਐਸਟੀਐਫ ਦੇ ਮੁਲਾਜ਼ਮ ਦੱਸ ਕੇ ਤੇ ਇਹਨਾਂ ਨੇ ਕੋਈ ਇੱਕ ਅ, ਮੁੰਡਾ ਰਣਜੀਤ ਸਿੰਘ ਨਾਮ ਦਾ ਘੋੜੇ ਚੱਕ ਤੋਂ ਚੱਕਿਆ ਸੀ, ਜਿਹੜਾ ਕਿ ਉੱਥੋਂ ਦੀ ਇੱਕ ਲੇਡੀ ਜਿਹਨਾਂ ਨਾਲ ਰਲੀ ਸੀ, ਉਹ ਸਵਰਨਾ ਰਾਣੀ, ਜੋ ਉਹਨਾਂ ਦੇ ਰਣਜੀਤ ਸਿੰਘ ਦੇ ਘਰਾਂ ਚੋਂ ਚ- ਚਾਚੀ ਲੱਗਦੀ ਆ।
ਹੂੰ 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 ਹੂੰ
ਉਹਨੇ ਸਾਰੀ ਇਨਫੋਰਮੇਸ਼ਨ ਦਿੱਤੀ ਸੀ ਵੀ ਜੇ ਜੇਕਰ ਇਹ ਬੰਦੇ ਨੂੰ ਆਪਾਂ ਰਣਜੀਤ ਸਿੰਘ ਨੂੰ ਚੱਕ ਕੇ ਲੈ ਜਾਂਦੇ ਆ ਤੇ ਇਹਨੂੰ ਡਰਾਵਾ ਦੇਵਾਂਗੇ ਵੀ ਤੁਸੀਂ ਚਿੱਟੇ ਦਾ ਕੰਮ ਕਰਦੇ ਹੋ ਤੇ ਆਪਾਂ ਚਾਰ ਪੰਜ ਲੱਖ ਰੁਪਈਆ ਇਹਨਾਂ ਕੋਲੋਂ ਵਸੂਲਾਂਗੇ।
ਹੂੰ ਹੂੰ
ਤੇ ਇਹ ਜਨਾਨੀ ਨੇ ਹੀ ਸਾਰੀ ਇਨਫੋਰਮੇਸ਼ਨ ਜੋ ਵੀ ਜਦੋਂ ਵੀ ਉਹ ਘਰੋਂ ਬਾਹਰ ਅੰਦਰ ਜਾਂਦਾ ਸੀ ਉਹ ਦੱਸਦੀ ਸੀ।
ਹੂੰ
ਉਹ ਫਿਰ ਉੱਥੇ ਪੱਟੀਆਂ ਵਾਲੀ ਬ- ਪਿੰਡ ਹੈ ਕੋਈ, ਉੱਥੇ ਨਹਿਰ ਤੇ ਖੜੇ ਸੀ ਤੇ ਉਹ ਜਦੋਂ ਉਹ ਮੁੰਡਾ ਆਪਣੇ ਮੋਟਰਸਾਈਕਲ ਤੇ ਜਾ ਰਿਹਾ ਸੀ ਤੇ ਉਹਨੇ ਦੱਸਤਾ ਵੀ ਹੁਣ ਮੁੰਡਾ ਘਰੋਂ ਚੱਲ ਪਿਆ ਤੇ ਤੁਸੀਂ ਇਹਨੂੰ ਅਰੈਸਟ ਚੱਕ ਲਓ।
ਹੂੰ ਹੂੰ
ਉਹ ਚੱਕ ਕੇ ਫਿਰ ਇਹਨਾਂ ਨੂੰ ਬੰਦੀ ਬੁੰਦੀ ਬਣਾਇਆ ਜਲਾਲਾਬਾਦ। ਫਿਰ ਕਾਫੀ ਉਹਦੀ ਕੁੱਟਮਾਰ ਵੀ ਕਰੀ ਉਹਨਾਂ ਨੇ ਤੇ ਉਹਦੇ ਕੋਲੋਂ ਤਿੰਨ ਲੱਖ ਰੁਪਈਆ ਇਹਨਾਂ ਨੇ ਵਸੂਲ ਪਾਇਆ।
ਹੂੰ ਹੂੰ
ਉਹ ਸਵਰਨਾ ਰਾਣੀ ਨੂੰ ਅਸੀਂ ਕੱਲ੍ਹ ਅਰੈਸਟ ਕਰ ਲਿਆ ਤੇ ਉਹਦੇ ਕੋਲੋਂ ਪੁੱਛ ਪੁੱਛਗਿੱਛ ਜ- ਸਾਡੀ ਹੋ ਰਹੀ ਹੈ ਵੀ ਇਹਨਾਂ ਨੇ ਹੋਰ ਵੀ ਭੋਲੇ ਵਾਲੇ ਲੋਕਾਂ ਨੂੰ ਕਿੰਨਾ ਕੁ ਠੱਗਿਆ।
ਹੂੰ ਹੂੰ
ਇਹ ਅਸੀਂ ਲੋਕਾਂ ਨੂੰ ਵੀ ਇਹ ਕਹਿਣਾ ਚਾਹੁੰਦੇ ਆ ਵੀ ਉਹ ਸਾਨੂੰ ਆ ਕੇ ਦੱਸਣ ਵੀ ਜ- ਇਹ ਜਨਾਨੀ ਨੇ ਹੋਰ ਵੀ ਕਿੰਨੇ ਕੁ ਕਾਂਡ ਕੀਤੇ ਆ ਤੇ ਉਹਦਾ ਅਸੀਂ ਤਫਤੀਸ਼ ਵਿੱਚ ਲਿਆ ਕੇ ਜੋ ਵੀ ਬਣਦੀ ਕਾਰਵਾਈ ਕਰਕੇ ਸਜ਼ਾ ਦਵਾਵਾਂਗੇ।
ਹੂੰ ਅੱਛਾ, ਇਹ ਜਿਹੜੇ ਅ, ਮੁੰਡੇ ਸੀਗੇ, ਇਹ ਐਸਟੀਐਫ ਤੇ ਤੁਸੀਂ ਦੱਸਿਆ ਵੀ ਪੁਲਿਸ ਦੇ ਮੁਲਾਜ਼ਮ ਬਣ ਕੇ ਹੀ ਲੋਕਾਂ ਨੂੰ ਠੱਗਦੇ ਰਹੇ। ਇਹ ਸ਼ੱਕ ਹੈਗਾ ਪੂਰਾ ਵੀ ਇਹਨਾਂ ਨੇ ਬਹੁਤ ਸਾਰੇ ਲੋਕਾਂ ਨੂੰ ਹੋਰਾਂ ਨੂੰ ਠੱਗਿਆ ਹੋਊਗਾ ਇਸੇ ਜਾਲ ਵਿਛਾ ਕੇ ਇਹੋ ਜਿਹਾ?
ਇਹ ਨਾ ਜਲਾਲਾਬਾਦ ਦੇ ਰਹਿਣ ਵਾਲੇ ਹੈ।
ਹੂੰ
ਇਹ ਹੁਣ ਜਲਾਲਾਬਾਦ ਵੀ ਅਸੀਂ ਐਸਐਚਓ ਜਲਾਲਾਬਾਦ ਨਾਲ ਤਾਲਮੇਲ ਕਰਕੇ ਉਹਨੂੰ ਦੱਸਿਆ ਵੀ ਇਹ ਜ਼ਿਆਦਾਤਰ ਆਪਣੇ ਇਲਾਕੇ 'ਚ ਇਹਨਾਂ ਨੇ ਪਹਿਲੀ ਵਾਰੀ ਇਹ ਕਾਂਡ ਕੀਤਾ।
ਹੂੰ ਠੀਕ ਹੈ।
ਵੈਸੇ ਜਲਾਲਾਬਾਦ 'ਚ ਸਰਗਰਮ ਨੇ ਕਾਫੀ, ਜਲਾਲਾਬਾਦ ਗੁਰੂ ਰਸਾਏ, ਕਿਉਂਕਿ ਇਹਨਾਂ ਨਾਲ ਇੱਕ ਮੁੰਡਾ ਗੁਰੂ ਸਾਹਿਬ ਦਾ ਰਲਿਆ।
ਹੂੰ
ਇਹ ਸਾਰੇ ਪਲਾਨ ਕਰ ਕਰਦੇ ਆ, ਹਨੀ ਟਰੈਪ ਵੀ ਲਾਉਂਦੇ ਆ, ਕੋਈ ਲੇਡੀਜ਼ ਵਗੈਰਾ ਭੇਜਤੀ।
ਹੂੰ ਓਕੇ।
ਬਾ- ਬਾਕੀ ਸਾਨੂੰ ਵੀ ਕੋਈ ਕੰਪਲੇਂਟਾਂ ਆ ਰਹੀਆਂ, ਉਹ ਸਾਰਾ ਅਸੀਂ ਵੈਰੀਫਾਈ ਕਰਕੇ ਜਿੱਦਾਂ ਦਾ ਵੀ ਕੋਈ ਅੱਗੇ ਤਫਤੀਸ਼ ਵਿੱਚ ਆਊਗਾ ਅਸੀਂ ਇਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਅੱਛਾ, ਤੁਸੀਂ ਦੱਸਿਆ ਵੀ ਉਹ ਲੇਡੀ ਇਹਦੀ ਰਿਸ਼ਤੇ ਦੇ ਵਿੱਚੋਂ ਸੀ, ਰਿਸ਼ਤੇ ਚਾਚੀ ਦੱਸਿਆ ਤੁਸੀਂ ਸ਼ਾਇਦ, ਰਿਸ਼ਤੇ ਚਾਚੀ ਸੀ।
ਚਾਚੀ, ਹਾਂਜੀ ਹਾਂਜੀ।
ਜਾਣੀ ਕਿ ਹੁਣ ਇੰਜ ਕਹਿ ਲਈਏ ਵੀ ਇੰਨਾ ਵਿਸ਼ਵਾਸ ਵੀ ਨਹੀਂ ਰਹਿ ਗਿਆ ਵੀ ਇੱਕ ਚਾਚੀ ਵੀ ਆਪਣੇ ਭਤੀਜੇ ਨੂੰ ਚੁਕਾ ਕੇ ਤੇ ਉਹਨਾਂ ਕੋਲੋਂ ਤਿੰਨ ਚਾਰ ਲੱਖ ਰੁਪਈਆ ਮਤਲਬ ਠੱਗਣ ਦੀ ਨੀਤ ਰੱਖਣ ਲੱਗ ਪਏ ਨੇ। ਇਹੋ ਜਿਹੇ ਹਾਲਾਤ ਨੇ,
ਹਾਲਾਤ ਇਹੋ ਜਿਹੇ ਬਣ ਗਏ ਜੀ, ਬਿਲਕੁਲ ਪੈਸਾ ਮੁੱਖ ਰੱਖਿਆ, ਰਿਸ਼ਤੇ ਦਾ ਖਤਮ ਹੋ ਗਿਆ ਜੀ।
ਹੂੰ ਹੂੰ
ਰਿਸ਼ਤਿਆਂ ਦਾ ਤਾਂ ਕੋਈ ਰਹਿ ਨਹੀਂ ਗਿਆ ਇਹ ਆਪਣੇ ਯੁੱਗ 'ਚ। ਬਾ ਉਹ ਲਾਲਚੀ ਕਿਸਮ ਦੀ ਔਰਤ ਹੈ, ਉਹ ਅਸੀਂ ਹੁਣ ਪੁੱਛਗਿੱਛ 'ਚ ਉਹਨੂੰ ਹੋਰ ਵੀ ਪੁੱਛਾਂਗੇ, ਸਖਤੀ ਨਾਲ ਕਰਾਂਗੇ, ਆਪਣੇ ਜੋ ਵੀ ਹੈ ਉਹ ਕਰਕੇ ਤੇ ਫਿਰ ਜਿਵੇਂ ਵੀ ਹੋਊਗਾ ਤੁਹਾਨੂੰ ਅਪਡੇਟ ਕਰਾਂਗੇ।
ਹੂੰ ਲੱਗਦਾ ਵੀ ਖੁਲਾਸੇ ਹੋਰ ਹੋਣਗੇ, ਹੋਰ ਬੰਦਿਆਂ ਨੂੰ ਠੱਗੇ ਹੋਣ ਦੀ ਕਹਾਣੀ ਜਾਣਕਾਰੀ ਇਹਨਾਂ ਕੋਲੋਂ ਮਿਲ ਸਕਦੀ ਤਿੰਨਾਂ ਕੋਲੋਂ?
ਹਾਂਜੀ ਹਾਂਜੀ, ਇਹਨਾਂ ਕੋਲੋਂ ਮਿਲੂਗਾ ਜੀ। ਜੇਕਰ ਇਹਨਾਂ ਨੇ ਕੋਈ ਹੋਰ ਵੀ ਆਪਣੇ ਇਲਾਕੇ 'ਚ ਜਾਂ ਕਿਤੇ ਹੋਰ ਬਾਹਰ ਅੰਦਰ ਕਾਂਡ ਕਰੇ ਹੈ, ਉਹ ਪੁੱਛਗਿੱਛ 'ਚ ਸਾਰਾ ਕੁਝ ਸਾਹਮਣੇ ਆਊਗਾ ਜੀ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਇਹ ਕਹਾਣੀ ਬਣੀ, ਕਿਸ ਤਰੀਕੇ ਨਾਲ ਇਹ ਪੁਲਿਸ ਦੇ ਨਕਲੀ ਮੁਲਾਜ਼ਮ, ਯਾਨੀ ਕਿ ਅਸਲੀ ਬਣ ਕੇ ਘੁੰਮ ਰਹੇ ਸੀ, ਸੀਗੇ ਤਾਂ ਨਕਲੀ, ਪਰ ਕਿਸ ਤਰੀਕੇ ਨਾਲ ਨੇ ਗੇਮ ਚੱਲੀ, ਕਿਸ ਤਰੀਕੇ ਨਾਲ ਉਹ ਲੇਡੀ ਨਾਲ ਕੰਟੈਕਟ ਬਣਾਇਆ, ਉਹ ਹਜੇ ਤਫਤੀਸ਼ ਹੈ ਪੁਲਿਸ ਦੀ। ਉਹ ਜ਼ਿਆਦਾ ਜਾਣਕਾਰੀ ਇਸ ਲਈ ਨਹੀਂ ਪੁੱਛੀ ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਪੁਲਿਸ ਨੇ ਸੀਕਰੇਟ ਰੱਖਣੀਆਂ ਹੁੰਦੀਆਂ, ਜਿਹਦੇ ਤੋਂ ਬਾਅਦ ਹੋਰ ਵੀ ਬੰਦੇ ਜਿਹੜੇ ਉਹਦੇ 'ਚ ਕਾਬੂ ਆਉਣ ਦੇ ਚਾਂਸ ਬਣ ਜਾਂਦੇ ਨੇ, ਕਿਉਂਕਿ ਕਾਲ ਡਿਟੇਲ ਹੁੰਦੀ ਆ, ਡੰਪ ਚੱਕੇ ਜਾਂਦੇ ਨੇ, ਬਹੁਤ ਕੁਝ ਹੁੰਦਾ ਹੈ। ਪਰ ਉਹ ਲੇਡੀ ਕਿਵੇਂ ਰਿਸ਼ਤੇ 'ਚ ਉਹਦੀ ਚਾਚੀ ਲੱਗਦੀ ਸੀ, ਕਿਸ ਤਰੀਕੇ ਨਾਲ ਉਹਨੇ ਇਨਫੋਰਮੇਸ਼ਨ ਦਿੱਤੀ, ਮੁੰਡਿਆਂ ਨਾਲ ਕਿਵੇਂ ਰਲੀ ਹੋਊਗੀ, ਕਿਵੇਂ ਕਹਾਣੀ ਬਣੀ ਹੋਊਗੀ ਔਰ ਇਹਨਾਂ ਨੇ ਕਿਸ ਤਰੀਕੇ ਨਾਲ ਇਹ ਸਾਰੀ ਕਹਾਣੀ।
ਹਾਂ, ਇਹਨਾਂ 'ਚ ਆਪਾਂ ਇਹਨਾਂ ਦੇ ਨੰਬਰ, ਫੋਨ ਨੰਬਰ ਲੈ ਲਏ ਆ, ਉਹਨਾਂ ਦੀ ਕਾਲ ਡਿਟੇਲ ਕਢਾਵਾਂਗੇ।
ਜੀ
ਇਹਨਾਂ ਨਾਲ ਹੋਰ ਵੀ ਬੰਦੇ ਹੋ ਸਕਦੇ ਆ, ਹੋ ਸਕਦਾ ਕੋਈ ਮਤਲਬ ਇਹਨਾਂ ਦਾ ਕਿੱਡਾ ਕੁ ਵੱਡਾ ਜਾਲ ਵਸਾਇਆ ਜਾਂ ਕੋਈ ਕਿਸੇ ਦੀ ਮੁਲਾਜ਼ਮ ਦੀ ਵੀ ਇਨਵੋਲਵਮੈਂਟ ਹੋਊਗੀ ਤਾਂ ਉਹਨੂੰ ਵੀ ਆਪਾਂ ਜਿੱਦਾਂ ਦਾ ਵੀ ਸਿਸਟਮ ਬਣੂਗਾ ਕਰਾਂਗੇ ਜੀ।
ਹੋ ਸਕਦੇ ਆ। ਹਾਂ ਬਿਲਕੁਲ, ਇਹ ਵੀ ਗੱਲ ਠੀਕ ਹੈ ਇਹਨਾਂ ਦੀ। ਕੋਈ ਮੁਲਾਜ਼ਮ ਵੀ ਰਲਿਆ ਹੋ ਸਕਦਾ ਜਿਸ ਦੀ ਸ਼ਹਿ ਤੇ ਇਹ ਸਾਰਾ ਕੁਝ ਕਰ ਰਹੇ ਸੀ, ਹੋ ਸਕਦਾ ਗੱਲ ਕਰਾਉਂਦੇ ਹੋਣ ਜਾਂ ਕੋਈ ਇਹੋ ਜਿਹਾ ਸਿਸਟਮ ਬਣਾਉਂਦੇ ਹੋਣ, ਹੋ ਸਕਦਾ ਕੋਈ ਵੱਡਾ ਅਫਸਰ ਵੀ ਹੋ ਸਕਦਾ ਇਹਦੇ 'ਚ, ਕਿਉਂਕਿ ਤਫਤੀਸ਼ ਤੋਂ ਬਾਅਦ ਇਹ ਸਾਰੀ ਜਿਹੜੀ ਆ ਕਹਾਣੀ ਬਾਹਰ ਆਊਗੀ। ਪਰ ਫਿਲਹਾਲ ਉਹਨਾਂ ਤੋਂ ਪੁੱਛਗਿੱਛ ਜਾਰੀ ਆ, ਪੁੱਛਗਿੱਛ ਕੀਤੀ ਜਾ ਰਹੀ ਆ। ਸੰਭਾਵਨਾ ਜ਼ਰੂਰ ਹੈਗੀ ਆ ਕਿ ਇਸ ਮਸਲੇ ਦੇ ਵਿੱਚ ਵੱਡੇ ਗਰੋਹ ਦਾ ਪਰਦਾਫਾਸ਼ ਹੋਏਗਾ। ਇਹੋ ਜਿਹੇ ਕਿੰਨੇ ਹੋਰ ਇਹਨਾਂ ਨਾਲ ਰਲੇ ਸੀ ਜਾਂ ਕਿੰਨੀਆਂ ਔਰਤਾਂ ਹੋਰ ਸੀ ਜਾਂ ਕਿੰਨੇ ਲੋਕਾਂ ਤੋਂ ਇਹਨਾਂ ਨੇ ਠੱਗੀ ਮਾਰੀ ਆ, ਉਹ ਸਾਰੇ ਹੁਣ ਪੁੱਛਗਿੱਛ ਦੌਰਾਨ ਸਾਹਮਣੇ ਆਉਣ ਦੀ ਸੰਭਾਵਨਾ ਹੈਗੀ ਆ। ਫਿਲਹਾਲ ਦੀ ਘੜੀ ਦੇਖਣਾ ਹੋਵੇਗਾ ਕਿ ਅੱਗੇ ਕੀ ਕਾਰਵਾਈ ਕਰਨ ਤੋਂ ਬਾਅਦ ਕੀ ਕੁਝ ਸਾਹਮਣੇ ਆਉਂਦਾ। ਤੁਹਾਡੀ ਕੋਈ ਰਾਏ ਆ ਤਾਂ ਕਮੈਂਟ ਦੇ ਵਿੱਚ ਤੁਸੀਂ ਸਾਂਝੀ ਕਰ ਸਕਦੇ ਹੋ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ। ਬੀਤੇ ਦਿਨੀ ਨਕਲੀ ਪੁਲਿਸ ਨੂੰ ਅਸਲੀ ਪੁਲਿਸ ਨੇ ਫੜਿਆ ਸੀ। ਇਹ ਮਾਮਲਾ ਬੜਾ ਸਰਗਰਮ ਹੋਇਆ। ਪੁਲਿਸ ਨੇ ਬੰਦੇ ਫੜ ਲਏ ਜਿਹੜੇ ਨਕਲੀ ਪੁਲਿਸ ਮੁਲਾਜ਼ਮ ਬਣ ਕੇ ਲੋਕਾਂ ਤੋਂ ਪੈਸੇ ਠੱਗ ਰਹੇ ਸੀ, ਪਰ ਉਹਦੇ 'ਚ ਇੱਕ ਲੇਡੀ ਦਾ ਨਾਮ ਵੀ ਸਾਹਮਣੇ ਆ ਰਿਹਾ ਸੀ। ਤੁਹਾਨੂੰ ਦੱਸ ਦਈਏ ਕਿ ਉਹ ਲੇਡੀ ਵੀ ਹੁਣ ਫੜੀ ਜਾ ਚੁੱਕੀ ਆ। ਪੁਲਿਸ ਨੇ ਉਦੋਂ ਸਸਪੈਂਸ ਰੱਖਿਆ ਸੀ ਕਿ ਉਸ ਲੇਡੀ ਬਾਰੇ ਨਹੀਂ ਦੱਸਣਾ, ਪਰ ਉਹ ਲੇਡੀ ਵੀ ਹੁਣ ਫੜੀ ਜਾ ਚੁੱਕੀ ਆ। ਕਿਵੇਂ ਕਹਾਣੀ ਬਣੀ, ਕਿਵੇਂ ਲੁੱਟਿਆ, ਪੂਰੀ ਕਹਾਣੀ ਦਾ ਡਿਸਕਸ ਕਰਦੇ ਹਾਂ, ਕਹਾਣੀ ਜਾਣਦੇ ਹਾਂ। ਸਾਡੇ ਨਾਲ ਉਸੇ ਕੇਸ ਦੇ ਆਈਓ ਗੁਰਦੀਪ ਸਿੰਘ ਮੌਜੂਦ ਨੇ। ਗੁਰਦੀਪ ਜੀ, ਕੀ ਕਹਾਣੀ ਬਣੀ ਸੀ? ਕਹਿੰਦੇ ਵੀ ਨਕਲੀ ਹੀ ਪੁਲਿਸ ਮੁਲਾਜ਼ਮ ਬਣ ਕੇ ਲੋਕਾਂ ਨੂੰ ਠੱਗਦੇ ਫਿਰਦੇ ਸੀ?
ਇਹ ਅਸਾਂ ਨੇ ਇੱਕ ਗਰੋਹ ਫੜਿਆ ਜੀ ਮਿਤੀ ਅੱਠ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਵਿਕਰਮ ਸੋਢੀ ਨਾਮ ਦਾ ਬੰਦਾ ਜੀ, ਨਾਲ ਉਹਦੇ ਸੂਬਾ ਸਿੰਘ ਗੁਰੂ ਰਸਾਇ ਤੋਂ, ਇੱਕ ਸਰਜੀਤ ਸਿੰਘ ਡਰਾਈਵਰ ਜੋ ਉਹ ਜਲਾਲਾਬਾਦ ਤੋਂ ਨੇ ਇਹਨਾਂ ਨੂੰ ਅਸੀਂ ਅਰੈਸਟ ਕੀਤਾ।
ਜੀ ਜੀ। ਹੂੰ ਜੀ।
ਇਹ ਆਪਣੇ ਆਪ ਨੂੰ ਕੋਈ ਲੁਧਿਆਣਾ ਐਸ ਟੀ ਐਫ ਦੇ ਮੁਲਾਜ਼ਮ ਦੱਸ ਕੇ ਤੇ ਇਹਨਾਂ ਨੇ ਕੋਈ ਇੱਕ ਮੁੰਡਾ ਰਣਜੀਤ ਸਿੰਘ ਨਾਮ ਦਾ ਘੋੜੇ ਚੱਕ ਤੋਂ ਚੱਕਿਆ ਸੀ, ਜਿਹੜਾ ਕਿ ਉੱਥੋਂ ਦੀ ਇੱਕ ਲੇਡੀ ਜਿਹਨਾਂ ਨਾਲ ਰਲੀ ਸੀ, ਉਹ ਸਵਰਨਾ ਰਾਣੀ, ਜੋ ਉਹਨਾਂ ਦੇ ਰਣਜੀਤ ਸਿੰਘ ਦੇ ਘਰਾਂ ਚੋਂ ਚਾਚੀ ਲੱਗਦੀ ਆ।
ਹੂੰ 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 ਹੂੰ
ਉਹਨੇ ਸਾਰੀ ਇਨਫੋਰਮੇਸ਼ਨ ਦਿੱਤੀ ਸੀ ਵੀ ਜੇ ਜੇਕਰ ਇਹ ਬੰਦੇ ਨੂੰ ਆਪਾਂ ਰਣਜੀਤ ਸਿੰਘ ਨੂੰ ਚੱਕ ਕੇ ਲੈ ਜਾਂਦੇ ਆ ਤੇ ਇਹਨੂੰ ਡਰਾਵਾ ਦੇਵਾਂਗੇ ਵੀ ਤੁਸੀਂ ਚਿੱਟੇ ਦਾ ਕੰਮ ਕਰਦੇ ਹੋ ਤੇ ਆਪਾਂ ਚਾਰ ਪੰਜ ਲੱਖ ਰੁਪਈਆ ਇਹਨਾਂ ਕੋਲੋਂ ਵਸੂਲਾਂਗੇ।
ਹੂੰ ਹੂੰ
ਤੇ ਇਹ ਜਨਾਨੀ ਨੇ ਹੀ ਸਾਰੀ ਇਨਫੋਰਮੇਸ਼ਨ ਜੋ ਵੀ ਜਦੋਂ ਵੀ ਉਹ ਘਰੋਂ ਬਾਹਰ ਅੰਦਰ ਜਾਂਦਾ ਸੀ ਉਹ ਦੱਸਦੀ ਸੀ।
ਹੂੰ
ਉਹ ਫਿਰ ਉੱਥੇ ਪੱਟੀਆਂ ਵਾਲੀ ਬ- ਪਿੰਡ ਹੈ ਕੋਈ, ਉੱਥੇ ਨਹਿਰ 'ਤੇ ਖੜ੍ਹੇ ਸੀ ਤੇ ਉਹ ਜਦੋਂ ਉਹ ਮੁੰਡਾ ਆਪਣੇ ਮੋਟਰਸਾਈਕਲ 'ਤੇ ਜਾ ਰਿਹਾ ਸੀ ਤੇ ਉਹਨੇ ਦੱਸਤਾ ਵੀ ਹੁਣ ਮੁੰਡਾ ਘਰੋਂ ਚੱਲ ਪਿਆ ਤੇ ਤੁਸੀਂ ਇਹਨੂੰ ਅਰੈਸਟ ਚੱਕ ਲਓ।
ਹੂੰ ਹੂੰ
ਉਹ ਚੱਕ ਕੇ ਫਿਰ ਇਹਨਾਂ ਨੂੰ ਬੰਦੀ ਬੁੰਦੀ ਬਣਾਇਆ ਜਲਾਲਾਬਾਦ, ਫਿਰ ਕਾਫੀ ਉਹਦੀ ਕੁੱਟਮਾਰ ਵੀ ਕਰੀ ਉਹਨਾਂ ਨੇ ਤੇ ਉਹਦੇ ਕੋਲੋਂ ਤਿੰਨ ਲੱਖ ਰੁਪਈਆ ਇਹਨਾਂ ਨੇ ਵਸੂਲ ਪਾਇਆ।
ਹੂੰ ਹੂੰ
ਉਹ ਸਵਰਨਾ ਰਾਣੀ ਨੂੰ ਅਸੀਂ ਕੱਲ੍ਹ ਅਰੈਸਟ ਕਰ ਲਿਆ ਤੇ ਉਹਦੇ ਕੋਲੋਂ ਪੁੱਛ ਪੁੱਛਗਿੱਛ ਜ- ਸਾਡੀ ਹੋ ਰਹੀ ਹੈ ਵੀ ਇਹਨਾਂ ਨੇ ਹੋਰ ਵੀ ਭੋਲੇ ਵਾਲੇ ਲੋਕਾਂ ਨੂੰ ਕਿੰਨਾ ਕੁ ਠੱਗਿਆ।
ਹੂੰ ਹੂੰ
ਇਹ ਅਸੀਂ ਲੋਕਾਂ ਨੂੰ ਵੀ ਇਹ ਕਹਿਣਾ ਚਾਹੁੰਦੇ ਹਾਂ ਵੀ ਉਹ ਸਾਨੂੰ ਆ ਕੇ ਦੱਸਣ ਵੀ ਜ- ਇਹ ਜਨਾਨੀ ਨੇ ਹੋਰ ਵੀ ਕਿੰਨੇ ਕੁ ਕਾਂਡ ਕੀਤੇ ਹੈ ਤੇ ਉਹਦਾ ਅਸੀਂ ਤਫਤੀਸ਼ ਵਿੱਚ ਲਿਆ ਕੇ ਜੋ ਵੀ ਬਣਦੀ ਕਾਰਵਾਈ ਕਰਕੇ ਸਜ਼ਾ ਦਵਾਵਾਂਗੇ।
ਹੂੰ ਅੱਛਾ, ਇਹ ਜਿਹੜੇ ਮੁੰਡੇ ਸੀਗੇ ਇਹ ਐਸਟੀਐਫ ਦੇ, ਤੁਸੀਂ ਦੱਸਿਆ ਵੀ ਪੁਲਿਸ ਦੇ ਮੁਲਾਜ਼ਮ ਬਣ ਕੇ ਹੀ ਲੋਕਾਂ ਨੂੰ ਠੱਗਦੇ ਰਹੇ, ਇਹ ਸ਼ੱਕ ਹੈਗਾ ਪੂਰਾ ਵੀ ਇਹਨਾਂ ਨੇ ਬਹੁਤ ਸਾਰੇ ਲੋਕਾਂ ਨੂੰ ਹੋਰਾਂ ਨੂੰ ਠੱਗਿਆ ਹੋਊਗਾ ਇਸੇ ਜਾਲ ਵਿਛਾ ਕੇ ਇਹੋ ਜਿਹਾ?
ਇਹ ਨਾ ਜਲਾਲਾਬਾਦ ਦੇ ਰਹਿਣ ਵਾਲੇ ਹੈ।
ਹੂੰ
ਇਹ ਹੁਣ ਜਲਾਲਾਬਾਦ ਵੀ ਅਸੀਂ ਐਸ ਐਚ ਓ ਜਲਾਲਾਬਾਦ ਨਾਲ ਤਾਲਮੇਲ ਕਰਕੇ ਉਹਨੂੰ ਦੱਸਿਆ ਵੀ ਇਹ ਜ਼ਿਆਦਾਤਰ ਆਪਣੇ ਇਲਾਕੇ 'ਚ ਇਹਨਾਂ ਨੇ ਪਹਿਲੀ ਵਾਰੀ ਇਹ ਕਾਂਡ ਕੀਤਾ।
ਠੀਕ ਹੈ।
ਵੈਸੇ ਜਲਾਲਾਬਾਦ 'ਚ ਸਰਗਰਮ ਨੇ ਕਾਫੀ, ਜਲਾਲਾਬਾਦ ਗੁਰੂ ਰਸਾਏ, ਕਿਉਂਕਿ ਇਹਨਾਂ ਨਾਲ ਇੱਕ ਮੁੰਡਾ ਗੁਰੂ ਸਾਹਿਬ ਦਾ ਰਲਿਆ।
ਹੂੰ ਹੂੰ
ਇਹ ਸਾਰੇ ਪਲਾਨ ਕਰ ਕਰਦੇ ਆ, ਹਨੀ ਟਰੈਪ ਵੀ ਲਾਉਂਦੇ ਆ, ਕੋਈ ਲੇਡੀਜ਼ ਵਗੈਰਾ ਭੇਜਤੀ।
ਓਕੇ।
ਬਾ- ਬਾਕੀ ਸਾਨੂੰ ਵੀ ਕੋਈ ਕੰਪਲੇਂਟਾਂ ਆ ਰਹੀਆਂ, ਉਹ ਸਾਰਾ ਅਸੀਂ ਵੈਰੀਫਾਈ ਕਰਕੇ ਜਿੱਦਾਂ ਦਾ ਵੀ ਕੋਈ ਅੱਗੇ ਤਫਤੀਸ਼ ਵਿੱਚ ਆਊਗਾ ਅਸੀਂ ਇਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਅੱਛਾ, ਤੁਸੀਂ ਦੱਸਿਆ ਵੀ ਉਹ ਲੇਡੀ ਇਹਦੀ ਰਿਸ਼ਤੇ ਦੇ ਵਿੱਚੋਂ ਸੀ, ਰਿਸ਼ਤੇ ਚਾਚੀ ਦੱਸਿਆ ਤੁਸੀਂ ਸ਼ਾਇਦ, ਰਿਸ਼ਤੇ ਚਾਚੀ ਸੀ।
ਚਾਚੀ ਹੈ, ਹਾਂਜੀ ਹਾਂਜੀ।
ਜਾਣੀ ਕਿ ਹੁਣ ਇੰਜ ਕਹਿ ਲਈਏ ਵੀ ਇੰਨਾ ਵਿਸ਼ਵਾਸ ਵੀ ਨਹੀਂ ਰਹਿ ਗਿਆ ਵੀ ਇੱਕ ਚਾਚੀ ਵੀ ਆਪਣੇ ਭਤੀਜੇ ਨੂੰ ਚੁਕਾ ਕੇ ਤੇ ਉਹਨਾਂ ਕੋਲੋਂ ਤਿੰਨ ਚਾਰ ਲੱਖ ਰੁਪਈਆ ਮਤਲਬ ਠੱਗਣ ਦੀ ਨੀਤ ਰੱਖਣ ਲੱਗ ਪਏ ਨੇ, ਇਹੋ ਜਿਹੇ ਹਾਲਾਤ ਨੇ?
ਹਾਲਾਤ ਇਹੋ ਜਿਹੇ ਬਣ ਗਏ ਜੀ, ਬਿਲਕੁਲ ਪੈਸਾ ਮੁੱਖ ਰੱਖਿਆ, ਰਿਸ਼ਤੇ ਦਾ ਖਤਮ ਹੋ ਗਏ ਜੀ, ਰਿਸ਼ਤਿਆਂ ਦਾ ਤਾਂ ਕੋਈ ਰਹਿ ਨਹੀਂ ਗਿਆ ਇਹ ਆਪਣੇ ਯੁੱਗ 'ਚ।
ਹੂੰ ਹੂੰ
ਬਾ ਉਹ ਲਾਲਚੀ ਕਿਸਮ ਦੀ ਔਰਤ ਹੈ, ਉਹ ਅਸੀਂ ਹੁਣ ਪੁੱਛਗਿੱਛ 'ਚ ਉਹਨੂੰ ਹੋਰ ਵੀ ਪੁੱਛਾਂਗੇ, ਸਖਤੀ ਨਾਲ ਕਰਾਂਗੇ ਆਪਣੇ ਜੋ ਵੀ ਹੈ ਉਹ ਕਰਕੇ, ਤੇ ਫਿਰ ਜਿਵੇਂ ਵੀ ਹੋਊਗਾ ਤੁਹਾਨੂੰ ਅਪਡੇਟ ਕਰਾਂਗੇ।
ਹੂੰ ਲੱਗਦਾ ਵੀ ਖੁਲਾਸੇ ਹੋਰ ਹੋਣਗੇ ਹੋਰ ਬੰਦਿਆਂ ਨੂੰ ਠੱਗੇ ਹੋਣ ਦੀ ਕਹਾਣੀ, ਜਾਣਕਾਰੀ ਇਹਨਾਂ ਕੋਲੋਂ ਮਿਲ ਸਕਦੀ ਤਿੰਨਾਂ ਕੋਲੋਂ?
ਹਾਂਜੀ ਹਾਂਜੀ, ਇਹਨਾਂ ਕੋਲੋਂ ਮਿਲੂਗਾ ਜੀ। ਜੇਕਰ ਇਹਨਾਂ ਨੇ ਕੋਈ ਹੋਰ ਵੀ ਆਪਣੇ ਇਲਾਕੇ 'ਚ ਜਾਂ ਕਿਤੇ ਹੋਰ ਬਾਹਰ ਅੰਦਰ ਕਾਂਡ ਕਰੇ ਹੈ, ਉਹ ਪੁੱਛਗਿੱਛ 'ਚ ਸਾਰਾ ਕੁਝ ਸਾਹਮਣੇ ਆਊਗਾ ਜੀ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਇਹ ਕਹਾਣੀ ਬਣੀ, ਕਿਸ ਤਰੀਕੇ ਨਾਲ ਇਹ ਪੁਲਿਸ ਦੇ ਨਕਲੀ ਮੁਲਾਜ਼ਮ, ਯਾਨੀ ਕਿ ਅਸਲੀ ਬਣ ਕੇ ਘੁੰਮ ਰਹੇ ਸੀ, ਸੀਗੇ ਤਾਂ ਨਕਲੀ, ਪਰ ਕਿਸ ਤਰੀਕੇ ਨਾਲ ਨੇ ਗੇਮ ਚੱਲੀ, ਕਿਸ ਤਰੀਕੇ ਨਾਲ ਉਹ ਲੇਡੀ ਨਾਲ ਕੰਟੈਕਟ ਬਣਾਇਆ, ਉਹ ਹਜੇ ਤਫਤੀਸ਼ ਹੈ ਪੁਲਿਸ ਦੀ। ਉਹ ਜ਼ਿਆਦਾ ਜਾਣਕਾਰੀ ਇਸ ਲਈ ਨਹੀਂ ਪੁੱਛੀ ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਪੁਲਿਸ ਨੇ ਸੀਕਰੇਟ ਰੱਖਣੀਆਂ ਹੁੰਦੀਆਂ, ਜਿਹਦੇ ਤੋਂ ਬਾਅਦ ਹੋਰ ਵੀ ਬੰਦੇ ਜਿਹੜੇ ਉਹਦੇ 'ਚ ਕਾਬੂ ਆਉਣ ਦੇ ਚਾਂਸ ਬਣ ਜਾਂਦੇ ਨੇ, ਕਿਉਂਕਿ ਕਾਲ ਡਿਟੇਲ ਹੁੰਦੀ ਆ, ਡੰਪ ਚੱਕੇ ਜਾਂਦੇ ਨੇ, ਬਹੁਤ ਕੁਝ ਹੁੰਦਾ ਹੈ। ਪਰ ਉਹ ਲੇਡੀ ਕਿਵੇਂ ਰਿਸ਼ਤੇ 'ਚ ਉਹਦੀ ਚਾਚੀ ਲੱਗਦੀ ਸੀ, ਕਿਸ ਤਰੀਕੇ ਨਾਲ ਉਹਨੇ ਇਨਫੋਰਮੇਸ਼ਨ ਦਿੱਤੀ, ਮੁੰਡਿਆਂ ਨਾਲ ਕਿਵੇਂ ਰਲੀ ਹੋਊਗੀ, ਕਿਵੇਂ ਕਹਾਣੀ ਬਣੀ ਹੋਊਗੀ ਔਰ ਇਹਨਾਂ ਨੇ ਕਿਸ ਤਰੀਕੇ ਨਾਲ ਇਹ ਸਾਰੀ ਕਹਾਣੀ।
ਹਾਂ, ਇਹਨਾਂ 'ਚ ਆਪਾਂ ਇਹਨਾਂ ਦੇ ਨੰਬਰ, ਫੋਨ ਨੰਬਰ ਲੈ ਲਏ ਆ, ਉਹਨਾਂ ਦੀ ਕਾਲ ਡਿਟੇਲ ਕਢਾਵਾਂਗੇ।
ਜੀ,
ਇਹਨਾਂ ਨਾਲ ਹੋਰ ਵੀ ਬੰਦੇ ਹੋ ਸਕਦੇ ਆ, ਹੋ ਸਕਦਾ ਕੋਈ ਮਤਲਬ ਇਹਨਾਂ ਦਾ ਕਿੱਡਾ ਕੁ ਵੱਡਾ ਜਾਲ ਵਛਾਇਆ ਜਾਂ ਕੋਈ ਕਿਸੇ ਦੀ ਮੁਲਾਜ਼ਮ ਦੀ ਵੀ ਇਨਵੋਲਵਮੈਂਟ ਹੋਊਗੀ ਤਾਂ ਉਹਨੂੰ ਵੀ ਆਪਾਂ ਜਿੱਦਾਂ ਦਾ ਵੀ ਸਿਸਟਮ ਬਣੂਗਾ ਕਰਾਂਗੇ ਜੀ।
ਹੋ ਸਕਦੇ ਆ। ਹਾਂ ਬਿਲਕੁਲ, ਇਹ ਵੀ ਗੱਲ ਠੀਕ ਹੈ ਇਹਨਾਂ ਦੀ। ਕੋਈ ਮੁਲਾਜ਼ਮ ਵੀ ਰਲਿਆ ਹੋ ਸਕਦਾ ਜਿਸ ਦੀ ਸ਼ਹਿ ਤੇ ਇਹ ਸਾਰਾ ਕੁਝ ਕਰ ਰਹੇ ਸੀ, ਹੋ ਸਕਦਾ ਗੱਲ ਕਰਾਉਂਦੇ ਹੋਣ ਜਾਂ ਕੋਈ ਇਹੋ ਜਿਹਾ ਸਿਸਟਮ ਬਣਾਉਂਦੇ ਹੋਣ, ਹੋ ਸਕਦਾ ਕੋਈ ਵੱਡਾ ਅਫਸਰ ਵੀ ਹੋ ਸਕਦਾ ਇਹਦੇ 'ਚ, ਕਿਉਂਕਿ ਤਫਤੀਸ਼ ਤੋਂ ਬਾਅਦ ਇਹ ਸਾਰੀ ਜਿਹੜੀ ਆ ਕਹਾਣੀ ਬਾਹਰ ਆਊਗੀ। ਪਰ ਫਿਲਹਾਲ ਉਹਨਾਂ ਤੋਂ ਪੁੱਛਗਿੱਛ ਜਾਰੀ ਆ, ਪੁੱਛਗਿੱਛ ਕੀਤੀ ਜਾ ਰਹੀ ਆ। ਸੰਭਾਵਨਾ ਜ਼ਰੂਰ ਹੈਗੀ ਆ ਕਿ ਇਸ ਮਸਲੇ ਦੇ ਵਿੱਚ ਵੱਡੇ ਗਰੋਹ ਦਾ ਪਰਦਾਫਾਸ਼ ਹੋਏਗਾ। ਇਹੋ ਜਿਹੇ ਕਿੰਨੇ ਹੋਰ ਇਹਨਾਂ ਨਾਲ ਰਲੇ ਸੀ ਜਾਂ ਕਿੰਨੀਆਂ ਔਰਤਾਂ ਹੋਰ ਸੀ ਜਾਂ ਕਿੰਨੇ ਲੋਕਾਂ ਤੋਂ ਇਹਨਾਂ ਨੇ ਠੱਗੀ ਮਾਰੀ ਆ, ਉਹ ਸਾਰੇ ਹੁਣ ਪੁੱਛਗਿੱਛ ਦੌਰਾਨ ਸਾਹਮਣੇ ਆਉਣ ਦੀ ਸੰਭਾਵਨਾ ਹੈਗੀ ਆ। ਫਿਲਹਾਲ ਦੀ ਘੜੀ ਦੇਖਣਾ ਹੋਵੇਗਾ ਕਿ ਅੱਗੇ ਕੀ ਕਾਰਵਾਈ ਕਰਨ ਤੋਂ ਬਾਅਦ ਕੀ ਕੁਝ ਸਾਹਮਣੇ ਆਉਂਦਾ। ਤੁਹਾਡੀ ਕੋਈ ਰਾਏ ਆ ਤਾਂ ਕਮੈਂਟ ਦੇ ਵਿੱਚ ਤੁਸੀਂ ਸਾਂਝੀ ਕਰ ਸਕਦੇ ਹੋ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ। ਬੀਤੇ ਦਿਨੀ ਨਕਲੀ ਪੁਲਿਸ ਨੂੰ ਅਸਲੀ ਪੁਲਿਸ ਨੇ ਫੜਿਆ ਸੀ। ਇਹ ਮਾਮਲਾ ਬੜਾ ਸਰਗਰਮ ਹੋਇਆ। ਪੁਲਿਸ ਨੇ ਬੰਦੇ ਫੜ ਲਏ ਜਿਹੜੇ ਨਕਲੀ ਪੁਲਿਸ ਮੁਲਾਜ਼ਮ ਬਣ ਕੇ ਲੋਕਾਂ ਤੋਂ ਪੈਸੇ ਠੱਗ ਰਹੇ ਸੀ, ਪਰ ਉਹਦੇ 'ਚ ਇੱਕ ਲੇਡੀ ਦਾ ਨਾਮ ਵੀ ਸਾਹਮਣੇ ਆ ਰਿਹਾ ਸੀ। ਤੁਹਾਨੂੰ ਦੱਸ ਦਈਏ ਕਿ ਉਹ ਲੇਡੀ ਵੀ ਹੁਣ ਫੜੀ ਜਾ ਚੁੱਕੀ ਆ। ਪੁਲਿਸ ਨੇ ਉਦੋਂ ਸਸਪੈਂਸ ਰੱਖਿਆ ਸੀ ਕਿ ਉਸ ਲੇਡੀ ਬਾਰੇ ਨਹੀਂ ਦੱਸਣਾ, ਪਰ ਉਹ ਲੇਡੀ ਵੀ ਹੁਣ ਫੜੀ ਜਾ ਚੁੱਕੀ ਆ। ਕਿਵੇਂ ਕਹਾਣੀ ਬਣੀ, ਕਿਵੇਂ ਲੁੱਟਿਆ, ਪੂਰੀ ਕਹਾਣੀ ਦਾ ਡਿਸਕਸ ਕਰਦੇ ਹਾਂ, ਕਹਾਣੀ ਜਾਣਦੇ ਹਾਂ। ਸਾਡੇ ਨਾਲ ਉਸੇ ਕੇਸ ਦੇ ਆਈਓ ਗੁਰਦੀਪ ਸਿੰਘ ਮੌਜੂਦ ਨੇ। ਗੁਰਦੀਪ।